ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਅੱਜ ਅੱਠੇ ਪਹਿਰ ਟਹਿਲ ਸੇਵਾ ਲਹਿਰ ਵੱਲੋਂ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੋਂ ਇੱਕ ਸੁਨੇਹਾ ਹੈ। ਸਾਨੂੰ ਬੜਾ ਦੁੱਖ ਹੋਇਆ ਹੈ, ਪਿਛਲੇ ਦਿਨੀ ਪੰਜਾਬ ਵਿਧਾਨ ਸਭਾ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਨੂੰ ਬੇਅਦਬੀ ਦੇ ਮੁੱਦੇ ਤੇ ਬੋਲਣ ਦਾ ਸਮਾਂ ਨਹੀਂ ਦਿੱਤਾ ਗਿਆ। ਅਸੀਂ ਅੱਜ ਉਸ ਧਰਤੀ ਤੇ ਆ ਗਏ ਜਿੱਥੇ ਇੱਕ ਹਾਅ ਦਾ ਨਾਰਾ ਵੱਜਾ ਸੀ ਸਦੀਆਂ ਪਹਿਲਾਂ, ਜਦੋਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਇਸ ਕਚਹਿਰੀ ਵਿੱਚ, ਆਥੇ ਜਿਹੜਾ ਉਸ ਵੇਲੇ ਦੀ ਕਚਹਿਰੀ ਹੈ ਜਿੱਥੇ ਇਸ ਵਕਤ ਆਪਾਂ ਖੜੇ ਹਾਂ, ਇਸ ਪਾਪ ਦੀ ਕਚਹਿਰੀ ਦੇ ਵਿੱਚ ਜਦੋਂ ਉਹਨਾਂ ਨੂੰ ਸਜ਼ਾ ਸੁਣਾਈ ਸੀ ਤਾਂ ਨਵਾਬ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਵਾਲੇ ਨੇ ਇੱਕ ਹਾਅ ਦਾ ਨਾਰਾ ਮਾਰਿਆ ਸੀ। ਉਹ ਹਾਅ ਦਾ ਨਾਰਾ ਅੱਜ ਵੀ ਸਾਨੂੰ ਯਾਦ ਹੈ। ਉਹਨਾਂ ਨੇ ਆਖਿਆ ਸੀ ਕਿ ਕੁਰਾਨ ਇਸ ਗੱਲ ਦੀ ਆਗਿਆ ਨਹੀਂ ਦਿੰਦਾ ਕਿ ਤੁਸੀਂ ਬੱਚਿਆਂ ਤੇ ਜ਼ੁਲਮ ਕਰੋ। ਉਹਨਾਂ ਦਾ ਵੀ ਹਾਅ ਦਾ ਨਾਰਾ ਜ਼ਾਲਮਾਂ ਨੇ ਸੁਣਿਆ ਨਹੀਂ, ਤੇ ਇੱਕ ਹਾਅ ਦਾ ਨਾਰਾ ਜਿਹੜਾ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਨੇ ਮਾਰਿਆ, ਇਹ ਵੀ ਸੁਣਿਆ ਨਹੀਂ ਗਿਆ। ਸਾਨੂੰ ਦੁੱਖ ਲੱਗਿਆ। ਅੱਜ ਅਸੀਂ ਇੱਕ ਐਲਾਨ ਕਰਦੇ ਹਾਂ, ਸੱਦਾ ਦਿੰਦੇ ਹਾਂ ਦੁਨੀਆ ਭਰ ਦੇ ਵਿੱਚ ਵਸਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਿਆਰ ਕਰਨ ਵਾਲਿਆਂ ਵੱਲੋਂ, ਇਸ ਧਰਤੀ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਨੂੰ ਆਗਿਆ ਦੇ, ਅਸੀਂ ਇਸ ਧਰਤੀ ਦੇ ਉੱਤੇ ਇੱਕ ਬੇਅਦਬੀ ਇਜਲਾਸ ਸੱਦ ਰਹੇ ਹਾਂ ਆਉਂਦੇ ਐਤਵਾਰ ਨੂੰ। ਆਉਂਦੇ ਐਤਵਾਰ ਨੂੰ ਇਸੇ ਧਰਤੀ ਦੇ ਉੱਤੇ ਜਿੱਥੇ ਉਹ ਪਾਪ ਦੀ ਕਚਹਿਰੀ ਲੱਗੀ ਸੀ, ਜਿੱਥੇ ਹਾਅ ਦਾ ਨਾਰਾ ਵੱਜਾ ਸੀ, ਅਸੀਂ ਬੇਅਦਬੀ ਦਾ ਇਜਲਾਸ ਬੁਲਾਉਣ ਜਾ ਰਹੇ ਹਾਂ। ਇੱਕ ਸੌ ਸਤਾਰਾਂ ਪੰਜਾਬ ਦੇ ਐਮਐਲਏ ਸਾਹਿਬ, ਉਹਨਾਂ ਦੀਆਂ ਕੁਰਸੀਆਂ ਲਾਵਾਂਗੇ। ਸਪੀਕਰ ਸਾਹਿਬ ਦੀ ਕੁਰਸੀ ਲੱਗੇਗੀ, ਮੁੱਖ ਮੰਤਰੀ ਸਾਹਿਬ ਦੀ ਕੁਰਸੀ ਲੱਗੇਗੀ, ਲੀਡਰ ਆਫ ਆਪੋਜੀਸ਼ਨ ਦੀ ਕੁਰਸੀ ਲੱਗੇਗੀ ਤੇ ਸਾਰੇ ਐਮਐਲਏਆਂ ਦੀ ਕੁਰਸੀ ਲੱਗੇਗੀ। ਇਸ ਧਰਤੀ ਤੇ ਜੇ ਅਸੀਂ ਕੁਰਸੀ ਨਾ ਲਾ ਸਕਦੇ ਹੋਏ ਮਰਿਆਦਾ ਅਨੁਸਾਰ, ਤਾਂ ਅਸੀਂ ਥੱਲੇ ਵਿਛਾਈਆਂ ਕਰਵਾਵਾਂਗੇ, ਪਰ ਉਹਨਾਂ ਨੂੰ ਸੱਦਾ ਦਵਾਂਗੇ। ਜੇ ਤੁਹਾਡਾ ਉਹ ਜੋ ਪਵਿੱਤਰ ਸਦਨ ਹੈ, ਜੇ ਤੁਸੀਂ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਨਹੀਂ ਕਰ ਸਕਦੇ, ਤੇ ਪੰਜਾਬੀ ਤੁਹਾਨੂੰ ਸੱਦਾ ਦਿੰਦੇ ਨੇ ਕਿ ਆਓ ਇਸ ਧਰਤੀ ਤੇ ਆ ਕੇ ਬੈਠੋ, ਦੱਸੋ ਤਾਂ ਸਹੀ ਤੁਹਾਡੇ ਦਿਲਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਕਿੰਨਾ ਕੁ ਦਰਦ ਹੈ। ਜੋ ਸਟੇਜਾਂ ਤੇ ਬੋਲਿਆ ਚੋਣਾਂ ਤੋਂ ਪਹਿਲਾਂ, ਕੀ ਉਹ ਡਰਾਮਾ ਸੀ ਕਿ ਜਾਂ ਹਕੀਕਤ ਹੈ? ਅਸੀਂ ਸੱਦਾ ਦਵਾਂਗੇ, ਅਫੀਸ਼ੀਅਲੀ ਸੱਦਾ ਦਵਾਂਗੇ ਤੇ ਆਉਣ ਦੇ ਵਾਸਤੇ ਮਾਣ ਭੱਤਾ ਵੀ, ਟੀਏ ਡੀਏ ਵੀ ਦਵਾਂਗੇ। ਅੱਠੇ ਪਹਿਰ ਟਹਿਲ ਸੇਵਾ ਲਹਿਰ ਵੱਲੋਂ ਤੇ ਦੁਨੀਆ ਭਰ ਦੇ ਵਿੱਚ ਵਸਦੇ ਦਰਦੀਆਂ ਦੇ ਵੱਲੋਂ, ਜਿਨ੍ਹਾਂ ਦੇ ਅੰਦਰ ਦਰਦ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ, ਜਿਨ੍ਹਾਂ ਨੂੰ ਪੀੜ ਹੁੰਦੀ ਹੈ, ਉਹਨਾਂ ਦੇ ਵੱਲੋਂ ਤੁਹਾਨੂੰ ਸੱਦਾ ਦੇ ਰਹੇ ਹਾਂ। ਆਉਂਦੇ ਐਤਵਾਰ ਦਸ ਤਰੀਕ ਨੂੰ ਇਸ ਧਰਤੀ ਦੇ ਉੱਤੇ ਤੁਹਾਡੇ ਲਈ ਖੁੱਲਾ ਸੱਦਾ ਹੈ। ਅਸੀਂ ਤੁਹਾਡੇ ਨਾਂ ਦੀਆਂ ਪਲੇਟਾਂ ਰੱਖਾਂਗੇ। ਜੇ ਤੁਸੀਂ ਉੱਥੇ ਆ ਕੇ ਨਾ ਬੈਠੋਗੇ ਤੇ ਤੁਹਾਡੇ ਹਲਕਿਆਂ ਵਾਲੇ ਤੁਹਾਡੇ ਤੋਂ ਜਵਾਬ ਜ਼ਰੂਰ ਮੰਗਣਗੇ। ਇਹ ਬੇਅਦਬੀ ਇਜਲਾਸ ਦਸ ਦਸ ਜੁਲਾਈ ਨੂੰ ਇਸ ਪਵਿੱਤਰ ਧਰਤੀ ਤੇ, ਬਾਬਾ ਫਤਿਹ ਸਿੰਘ ਜੀ ਦੀ ਉਸ ਪਵਿੱਤਰ ਧਰਤੀ ਤੇ, ਬਾਬਾ ਜ਼ੋਰਾਵਰ ਸਿੰਘ ਜੀ ਦੀ ਪਵਿੱਤਰ ਧਰਤੀ ਤੇ, ਮਾਤਾ ਗੁਜਰ ਕੌਰ ਜੀ ਦੀ ਪਵਿੱਤਰ ਧਰਤੀ ਤੇ, ਭਾਈ ਮੋਤੀ ਰਾਮ ਮਹਿਰੇ ਦੀ ਪਵਿੱਤਰ ਧਰਤੀ ਤੇ, ਦੀਵਾਨ ਟੋਡਰਮਲ ਦੀ ਪਵਿੱਤਰ ਧਰਤੀ ਤੇ ਤੁਹਾਨੂੰ ਬੋਲਣਾ ਪਏਗਾ। ਕੁਝ ਤਾਂ ਬੋਲੋ, ਮੂੰਹ ਖੋਲੋ। ਇਹ ਪੰਜਾਬ ਦੇ ਲੋਕ ਤੁਹਾਨੂੰ ਪੁੱਛਣਗੇ। ਤੇ ਇਹ ਅਜਲਾਸ ਦਸ ਜੁਲਾਈ।